ਕਰਮ ਕਾਂਡ ਦੇ ਨਾਂ ਤੋਂ ਇਹਨੂੰ ਖੋਹ ਲਿਆ। ਸਰ, ਕਰਮ ਕਾਂਡ ਪਤਾ ਕਿਹੜਾ ਹੁੰਦਾ? ਜਿਹੜਾ ਮੈਂ ਤੁਹਾਨੂੰ ਅਧਿਆਤਮਿਕ ਨਹੀਂ, ਗੁਰਬਾਣੀ ਅਨੁਸਾਰ, ਭਾਈ ਗੁਰਦਾਸ ਜੀ ਅਨੁਸਾਰ ਤੇ ਗੁਰਬਾਣੀ ਅਨੁਸਾਰ ਦੱਸ ਸਕਦਾ। ਜਿਹਦੇ ਵਿੱਚ ਕੋਈ ਲਾਭ ਨਾ ਹੋਵੇ, ਪਰਮਾਤਮਾ ਦੀ ਕੋਈ ਗੱਲ ਨਾ ਹੋਵੇ, ਉਹ ਕਰਮ ਕਾਂਡ ਫੋਕਟ ਕੰਮ। ਇਦਾਂ ਤੇ ਫਿਰ ਗੁਰਦੁਆਰੇ ਜਾਣਾ ਵੀ ਕਰਮ ਕਾਂਡ ਆ, ਇਦਾਂ ਤੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਵੀ ਕਰਮ ਕਾਂਡ ਆ, ਉਦਾਂ ਤੇ ਫਿਰ ਰੋਜ਼ ਪਾਠ ਕਰਨਾ ਵੀ ਕਰਮ ਕਾਂਡ, ਇੱਕ ਵਾਰੀ ਕਰ ਲਿਆ ਬਸ ਠੀਕ ਹੈ ਕਿ। ਮੈਂ ਪੰਕਤੀ ਬੋਲਣ ਲੱਗਾ, ਬੜੇ ਧਿਆਨ ਨਾਲ ਸੁਣਿਓ। ਬੋਲੋ ਫਲ ਕਾਰਨ, ਐਕਸ਼ਨ ਲਓ ਨਾਲ, ਬੋਲੋ ਫਲ ਕਾਰਨ, ਫਲ ਥੱਲੇ ਨਹੀਂ ਲੱਗਦਾ ਨਾ, ਬੋਲੋ ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮੈ ਨਾਸ। ਸਰ, ਮਨ ਨੇ ਜਾਂ ਪਾਸਟ ਵਿੱਚ ਰਹਿਣਾ ਜਾਂ ਫਿਊਚਰ ਵਿੱਚ, ਉਹਨੂੰ ਇੱਕ ਟੇਕ ਚਾਹੀਦੀ ਪ੍ਰੈਜ਼ੈਂਟ ਵਿੱਚ ਰਹਿਣ ਵਾਸਤੇ। ਸਰ, ਇਹ ਟੇਕ ਸਾਡੇ ਕੋਲ ਸੀ। ਭਗਤ ਕਬੀਰ ਜੀ ਕੋਲ ਹੈਗੀ, ਤਾਂ ਹੀ ਕਹਿੰਦੇ ਸੀ, "ਭੂਖੈ ਭਗਤ ਨਾ ਕੀਜੈ, ਜਿਹ ਮਾਲਾ ਆਪਣੀ ਲੀਜੈ।" ਪੰਕਤੀ ਬੋਲੋ ਸਾਰੇ, ਫਿਰ ਇਹਨਾਂ ਨੇ ਜਾਣਾ। ਬੋਲੋ, ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾ ਕੈ ਸੰਗ ਜਾਏ। ਸਰ, ਜ਼ਮੀਨ ਜਾਇਦਾਦ ਇੱਥੇ ਰਹਿ ਜਾਣੀ, ਨਾਲ ਜਾਣੀ ਹੈ? ਨਹੀਂ। ਡਿਗਰੀਆਂ ਨਾਲ ਜਾਣੀਆਂ? ਰਿਸ਼ਤੇਦਾਰੀਆਂ ਨਾਲ ਜਾਣੀਆਂ? ਇਹ ਮੋਤੀ ਵੀ ਨਾਲ ਨਹੀਂ ਜਾਣੇ, ਪਰ ਸਰ, ਇਹਦੇ ਤੇ ਕੀਤਾ ਹੋਇਆ ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਨਾਲ ਜਾਏਗਾ। ਤੇ ਬੇਟੇ, 1 ਮਿੰਟ ਦੀ ਵੀ ਗੱਲ ਸੁਣ ਲਓ। ਇੱਕ ਛੋਟਾ ਜਿਹਾ ਬੱਚਾ ਸੀ, ਚੌਥੀ ਕਲਾਸ 'ਚ ਪੜ੍ਹਦਾ ਸੀ ਤੇ ਉਹਨੂੰ ਕੁੱਟ ਬੜੀ ਪੈਂਦੀ ਸੀ। ਸਰ, 80 ਸਾਲ ਪੁਰਾਣੀ ਗੱਲ ਹੈ, ਪਰ ਥੋੜ੍ਹੀ ਜਲਦੀ ਸੁਣਾ ਦਿੰਦਾ। ਸਰ, ਕੁੱਟ ਬੜੀ ਪੈਂਦੀ ਸੀ। ਹੋਇਆ ਕਿ ਇੱਕ ਦਿਨ ਸਕੂਲੋਂ ਫੁੱਟ ਕੇ ਨਾ ਉਹ ਤੇ ਗੁਰਦੁਆਰੇ ਲੁਕਣਾ ਸ਼ੁਰੂ ਕਰਤਾ ਉਹਨੇ ਵੀ ਠੀਕ ਹੈ, ਛੁੱਟੀ ਟਾਈਮ ਘਰ ਚੱਲ ਜਾਇਆ ਕਰਾਂਗਾ। ਗਿਆਨੀ ਜੀ ਨੇ ਦੇਖ ਲਿਆ। ਗਿਆਨੀ ਜੀ ਕਹਿੰਦੇ, "ਅਜੂਬਿਆ, ਉਰਾਂ ਆ।" ਕਹਿੰਦਾ, "ਦੱਸੋ ਗਿਆਨੀ ਜੀ।" ਕਹਿੰਦੇ, "ਤੂੰ ਸਕੂਲ ਨਹੀਂ ਜਾਂਦਾ, ਬੈਗ ਤੇਰੇ ਕੋਲ ਹੈ।" ਕਹਿੰਦੇ, "ਜੀ, ਮੈਨੂੰ ਕੁੱਟ ਬੜੀ ਪੈਂਦੀ।" ਕਹਿੰਦੇ, "ਕਿਉਂ?" ਕਹਿੰਦਾ, "ਮੈਂ ਨਲਾਇਕ ਬੜਾ।" ਕਹਿੰਦੇ, "ਤੂੰ ਕੀ ਗੱਲ, ਤੂੰ ਪੜ੍ਹਦਾ ਨਹੀਂ?" ਕਹਿੰਦਾ, "ਪੜ੍ਹਦਾ, ਪਰ ਸਮਝ ਨਹੀਂ ਆਉਂਦੀ, ਸਮਝ।" ਕਹਿੰਦੇ, "ਕੋਈ ਗੱਲ ਨਹੀਂ।" ਗਲ 'ਚ ਲਿਆ ਕਲਾਵੇ 'ਚ ਤੇ ਆਪਣੀ ਅਚਕਨ 'ਚੋਂ ਕੱਢ ਕੇ ਨਾ ਗਿਆਨੀ ਜੀ ਨੇ ਉਹਨੂੰ ਮਾਲਾ ਦਿੱਤੀ। ਕਹਿੰਦੇ, "ਬਾਬੇ ਨਾਨਕ ਦਾ ਕਲਾਮ ਯਾਦ ਕਰ ਲਾ, ਦੋ ਕਾਨੂੰਨ ਚੇਤੇ ਰੱਖੀਂ ਤੇ ਤੂੰ ਜੋ ਸੋਚੇਗਾ ਬਣ ਜਾਏਗਾ।" ਅੱਗੋਂ ਕਹਿੰਦਾ, "ਫੌਜੀ ਬਣ ਜਾਊਂਗਾ?" ਕਿਉਂਕਿ ਬੱਚਿਆਂ ਨੂੰ ਨਾ ਪਿਛਲੇ ਸਮੇਂ 'ਚ 80-90 ਸਾਲ ਪਹਿਲਾਂ ਨਾ ਫੌਜੀ ਬੜੇ ਪਿਆਰੇ ਲੱਗਦੇ ਸੀ, ਦੁਨੀਆ ਸਲੂਟ ਕਰਦੀ ਸੀ ਫੌਜੀਆਂ ਨੂੰ। ਅੱਛਾ, ਤੇ ਕਹਿੰਦਾ, "ਫੌਜੀ ਬਣ ਜਾਊ?" ਕਹਿੰਦੇ, "ਹਾਂ, ਫੌਜੀ ਤੇ ਜ਼ਰੂਰ ਬਣੇਗਾ ਤੂੰ।" ਲਓ ਜੀ, ਉਹਨੇ ਨਾ ਉੱਥੇ ਬੈਠ ਕੇ ਹੀ ਮੂਲ ਮੰਤਰ ਦਾ ਜਾਪ ਕੀਤਾ, ਦੋ ਕਾਨੂੰਨ ਚੇਤੇ ਰੱਖ ਲਏ। ਭਾਈ ਸਾਹਿਬ ਜੀ, ਕਰਦੇ ਕਰਦੇ ਫੌਜੀ ਨਹੀਂ ਬਣਿਆ, ਕਮਾਂਡਰ ਬਣਿਆ, ਫਿਰ ਚੀਫ ਕਮਾਂਡਰ ਬਣਿਆ, ਫਿਰ ਤਿੰਨੇ ਫੌਜਾਂ ਦਾ ਜਨਰਲ ਬਣਿਆ, ਤਿੰਨੇ ਫੌਜਾਂ ਦਾ। ਹਾਂਗਕਾਂਗ ਤੋਂ ਸਰਦਾਰ ਹਰਵਿੰਦਰ ਸਿੰਘ ਜੀ ਜਦੋਂ ਪਾਕਿਸਤਾਨ ਜਥਾ ਲੈ ਕੇ ਗਏ ਨਨਕਾਣਾ ਸਾਹਿਬ 1971 ਦੇ ਵਿੱਚ, ਤੇ ਉਹਨਾਂ ਦੇ ਘਰੇ ਚਾਹ ਪਾਣੀ ਲਈ ਸਾਰੇ ਜਥੇ ਨੂੰ ਬੁਲਾਇਆ, ਤੇ ਜਦੋਂ ਘਰ ਗਏ ਤੇ ਉਹਨਾਂ ਦੇ ਡਰਾਇੰਗ ਰੂਮ 'ਚ, ਮਸਕੀਨ ਜੀ ਨੇ ਗੱਲ ਦੱਸੀ, ਉਹਨਾਂ ਦੇ ਡਰਾਇੰਗ ਰੂਮ 'ਚ ਮੂਲ ਮੰਤਰ ਦਾ ਜਾਪ ਲਿਖਿਆ ਸੀ, ਉਰਦੂ ਵਿੱਚ ਵੀ ਤੇ ਪੰਜਾਬੀ ਵਿੱਚ ਵੀ। ਤੇ ਇਹ ਕਿਸੇ ਨੇ ਪੁੱਛਿਆ ਹਰਵਿੰਦਰ ਸਿੰਘ ਜੀ ਨੇ, ਬਸ 1 ਮਿੰਟ ਜੀ ਬਸ, ਕਹਿੰਦੇ ਵੀ ਇਹ ਤੁਹਾਡਾ ਮੂਲ ਮੰਤਰ ਤੁਹਾਡੇ ਕੋਲ, ਤੁਸੀਂ ਤਾਂ ਮੁਸਲਮਾਨ ਜੇ। ਬੇਟੇ, ਉਹ ਪਤਾ ਕੀ ਕਹਿੰਦੇ? ਕਹਿੰਦੇ, "ਇਸ ਕਲਾਮ ਨੇ ਤਾਂ ਮੈਨੂੰ ਅੱਗੇ ਰੱਖਿਆ।" ਮੈਨੂੰ ਦੱਸੋ, ਬਾਬਾ ਨਾਨਕ ਸਾਹਿਬ ਦਾ ਸਾਂਝਾ ਹੈ ਕਿ ਇੱਕ ਜਣਿਆਂ ਦਾ? ਤੇ ਉਹਦਾ ਮੂਲ ਮੰਤਰ ਸਾਂਝਾ ਹੈ ਕਿ ਇੱਕ ਜਣੇ ਦਾ?
ਇਹਦੇ ਨਾਲ ਬੇਟੇ ਬੜੀਆਂ ਕਰਾਮਾਤਾਂ ਹੁੰਦੀਆਂ ਜੇ। ਮੇਰੇ ਕੋਲ 100 ਤੋਂ ਵੱਧ, ਮੇਰੇ ਬੈਗ ਦੇ ਵਿੱਚ ਵੀ ਇੱਕ ਕਰਾਮਾਤ ਦੀ ਕਾਪੀ ਪਈ ਹੋਈ। ਸਰ, ਕਰਾਮਾਤ ਹੁੰਦੀ ਹੈ, ਡਰਾ ਤਾ ਸਾਨੂੰ ਕਰਾਮਾਤ। ਆਹ ਮਿੱਟੀ ਗੱਲਾਂ ਕਰੇ, ਕਰਾਮਾਤ ਨਹੀਂ? ਸਰ, ਆਹ ਮੋਬਾਈਲ ਹੈ, 50 ਸਾਲ ਪਹਿਲਾਂ ਕੋਈ ਕਹਿੰਦਾ ਨਿੱਕੀ ਜਿਹੀ ਡੱਬੀ 'ਚ ਦੁਨੀਆ ਗੱਲਾਂ ਕਰਿਆ ਕਰੇਗੀ, ਸਾਹਮਣੇ ਫੋਟੋ ਆ ਜਾਇਆ ਕਰੇਗੀ ਅਮਰੀਕਾ ਤੋਂ, ਲੋਕਾਂ ਨੇ ਕਹਿਣਾ ਕਰਾਮਾਤ ਹੋ ਜਾਏਗੀ। 100 ਸਾਲ ਪਹਿਲਾਂ ਕੋਈ ਕਹਿੰਦਾ 500 ਬੰਦਾ ਇਕੱਠਾ ਹੀ ਬਹਿ ਕੇ ਲੋਹੇ ਦੇ ਡੱਬੇ 'ਚ ਪੰਜ ਸਮੁੰਦਰ ਪਾਰ ਚੱਲ ਜਾਇਆ ਕਰੇਗਾ, ਲੋਕਾਂ ਨੇ ਕਰਾਮਾਤ ਹੋ ਜਾਏਗੀ। ਚੰਦਰਮਾ ਤੇ ਪੈਰ ਰੱਖ ਲਾਂਗੇ, ਕਰਾਮਾਤ ਹੋ ਜਾਏਗੀ। ਸਰ, ਕਰਾਮਾਤ ਦੇ ਨਾਂ ਤੋਂ ਡਰਾ ਦਿੱਤਾ ਗਿਆ। ਠੀਕ ਹੈ, ਫਿਰ ਕਦੀ ਗੱਲਾਂ ਕਰਾਂਗੇ। ਕਿਹੜੇ ਕਿਹੜੇ ਬੱਚੇ ਇਹ ਲੈਣਾ ਚਾਹੁੰਦੇ ਨੇ? ਸਿੱਧੇ ਹੱਥ ਖੜੇ ਕਰੋ, ਥੱਲੇ ਕਰੋ। ਕੀ ਸਾਡੇ ਘਰਾਂ ਵਿੱਚ ਪਹਿਲਾਂ ਹੁੰਦੀ ਸੀ ਕਿ ਨਹੀਂ ਹੁੰਦੀ ਸੀ? ਸਾਡੇ ਬਜ਼ੁਰਗਾਂ ਕੋਲ ਹੁੰਦੀ ਸੀ ਕਿ ਨਹੀਂ ਹੁੰਦੀ ਸੀ? ਪਰ ਇਹਦੇ ਦੋ ਕਾਨੂੰਨ ਜੇ, ਇੱਕ ਬੋਲਣਾ ਨਹੀਂ ਵਿੱਚ ਇਹਦੇ, ਸਮਾਂ ਸਰ ਜਿਹੜਾ ਮਰਜ਼ੀ ਰੱਖ ਲਓ, ਔਰ ਜ਼ਰੂਰੀ ਨਹੀਂ ਵੀ ਚੰਗੀ ਤਰ੍ਹਾਂ ਨਹਾ ਧੋ ਕੇ ਸਰ ਪੰਜ ਇਸ਼ਨਾਨਾ ਕਰ ਲਓ। ਜੇ ਨਹਾਉਣਾ ਤਾਂ ਜ਼ਰੂਰੀ ਨਹਾਤੇ ਸਵੇਰੇ ਬਾਰ ਬਾਰ।